ਸਿਰ ਸਿਰ ਹਨੇ ਇੱਕ ਸਵੇਰ ਇਨਫੋਰਮੇਸ਼ਨ ਆਈ ਸੀ ਜੀ ਦੁਕਾਨ ਹੀ ਦੋ ਇੱਕ ਐਂਟਰੀ ਵੀ ਸੀ ਇੱਕ ਨਾਲ ਉਹਦੇ ਆਪਣਾ ਸਵੇਰਪੜ ਦੀ ਦੁਕਾਨ ਸੀ ਦੋਨਾਂ ਦਾ ਉਹ ਕੂੜੇ ਨੂੰ ਲੈ ਕੇ ਥੋੜਾ ਜਿਹਾ ਕੋਈ ਝਗੜਾ ਹੋਇਆ ਜੀ ਉਹਦੇ ਵਿੱਚ ਮਾਮੂਲੀ ਝਗੜੇ ਤੋਂ ਬਾਅਦ ਗੁਰਮੀਤ ਸਿੰਘ son of ਸੇਵਾ ਸਿੰਘ ਨੂੰ ਧੱਕਾ ਮਾਰਿਆ ਜਿਹਦੀ ਡਿੱਗਣ ਕਾਰਨ ਬਾਅਦ ਵਿੱਚ ਉਸਦੀ ਮੌਤ ਹੋ ਗਈ ਉਸ ਸੰਬੰਧੀ ਅੱਜ ਐਫ ਆਈ ਆਰ ਨੰਬਰ 176 ਅੰਡਰ ਸੈਕਸ਼ਨ 105 35 ਬੀ ਐਨ ਐਸ ਤਹਿਤ ਦਰਜ ਕਰ ਲਿਤਾ ਗਿਆ ਦੋਸ਼ੀਆਂ ਦੀ ਪਾਲ ਜਾਰੀ ਹੈ ਜੀ ਸਰ ਕੋ ਗ੍ਰਿਫਤਾਰੀ ਹੋਈ ਨਹੀਂ ਅਜੇ ਚੱਲ ਰਹੀ ਹੈ ਜੀ ਸਭ ਪਾਲ ਜਾਰੀ ਹੈ ਦੋਸ਼ੀਆਂ ਦੀ ਕਰ ਰਹੇ ਠੀਕ ਹੈ ਐ ਸਰ ਕੋ ਰੰਜਿਸ਼ ਸੀ ਸੀ ਕਿ ਸਾਇਮਨ ਚੜਾ ਹੋ ਗਿਆ ਅਜੇ ਤੱਕ ਕੋਈ ਰੰਜਿਸ਼ ਨਹੀਂ ਕੋਈ ਮਾਮੂਲੀ ਟਕਰਾਅ ਹੋਇਆ ਕੂੜਾ ਸੁੱਟਣ ਨੂੰ ਲੈ ਕੇ ਕੋਈ ਪੁਰਾਣੀ ਰੰਜਿਸ਼ ਅਜੇ ਤੱਕ ਕੋਈ ਸਾਹਮਣੇ ਨਹੀਂ ਆਈ ਤਫ਼ਤੀਸ਼ ਵਿੱਚ ਸਰ ਗਵੰਡੀ ਸਰ ਗਵੰਡੀ ਦੋਵਾਂ ਦੀ ਨਾਲ-ਨਾਲ ਦੁਕਾਨ ਹੈ ਇੱਕ ਸਪੇਅਰ ਪਾਰਟ ਦੀ ਇੱਕ ਨਾਲ ਦੂਸਰੀ ਸੈਂਟਰੀ ਜੀ ਸਰ ਸਭ ਜਿਹੜਾ ਸਵੇਰੇ ਇੱਕ ਤੁਹਾਡੇ ਕੋਲ ਕੇਸ ਆਇਆ ਹੈ ਜਿਹੜੀ ਕਿ ਡੈਥ ਹੋ ਚੁੱਕੀ ਹੈ ਐਕਚੁਅਲੀ ਪੂਰਾ ਕੀ ਮਾਮਲਾ ਹੈ ਇਹ ਪੇਸ਼ੈਂਟ ਦਾ ਨਾਮ ਜੀ ਗੁਰਮੀਤ ਸਿੰਘ 53 ਸਾਲ ਪੇਸ਼ੈਂਟ ਦੀ ਉਮਰ ਹੈ ਸਾਡੇ ਕੋਲ ਜੀ ਇਹ ਪੇਸ਼ੈਂਟ ਆਇਆ 10:30 ਵਜੇ ਦੇ ਆਸ-ਪਾਸ ਪੇਸ਼ੈਂਟ ਨੂੰ ਕਾਰਡੀਆਕ ਅਰੇਸਟ ਹੋਇਆ ਜੀ ਘਰ ਬੇਹੋਸ਼ ਹੋ ਕੇ ਡਿੱਗ ਪਿਆ ਚੇਅਰ ਤੋਂ ਪੇਸ਼ੈਂਟ ਨੂੰ ਇਹ ਸਾਇਰ ਤੇ ਕਿਸੇ ਹਸਪਤਾਲ ਲੈ ਗਏ ਸੀ ਕਿਸੇ ਹੋਰ ਹਸਪਤਾਲ ਲੈ ਗਏ ਸੀ ਉੱਥੇ ਉਹਨਾਂ ਨੇ ਡਿਕਲੇਅਰ ਡੈੱਡ ਕਰਤਾ ਸੀ ਪੇਸ਼ੈਂਟ ਸਾਡੇ ਕੋਲ ਸੇ ਬੰਦਾਰਾ ਸੱਕੜਾਉਣ ਲਈ ਸਾਡੇ ਕੋਲ ਲਿਆਏ ਜੀ ਅਸੀਂ ਅਸੀਂ ECG ਕੀਤੀ ਹੈ ਕੋਸ਼ਿਸ਼ ਕੀਤੀ ਪਰ ਪੇਸ਼ੈਂਟ ਲੱਗਦਾ ਬਹੁਤ ਹੀ ਡੈੱਡ ਸੀ ਤੇ ਆਹੀ ਮਸਲਾ ਹੈ ਜੀ ਉਸ ਵਿੱਚ ਤੇ ਇਹਦੇ ਦੌਰਾਨ ਮਤਲਬ ਕੀ ਪੁਲਿਸ ਵਗੈਰਾ ਇੱਥੇ ਮਤਲਬ ਕੀ ਆਈ ਹੈ ਪੁਲਿਸ ਅੱ체 ਮੁਰਾਜਮ ਆਏ ਸੀ ਜੀ ਅਸੀਂ ਜੋ ਸੱਚਾ ਇਹਨਾਂ ਨੂੰ ਦੱਸ ਤੀ ਉਹਨਾਂ ਨੇ ਸਾਨੂੰ ਸਵਾਲ ਕੀਤਾ ਵੀ ਪੇਸ਼ੈਂਟ ਕਿੱਦਾਂ ਐਕਸਪਾਇਰ ਹੋਇਆ ਅਜੇ ਡਾਕਟਰ ਸਾਨੂੰ ਮਹਿਸੂਸ ਹੋਇਆ ਕਿ ਪੇਸ਼ੈਂਟ ਨੂੰ ਕਾਜੇ ਅਰੈਸਟ ਹੋਇਆ ਉਹਨੂੰ ਕਿਉਂ ਹੋਇਆ ਕਿੱਦਾਂ ਹੋਇਆ ਕੋਈ ਪੇਸ਼ੈਂਟ ਨੂੰ ਪਹਿਲੇ ਸਮੱਸਿਆ ਸੀ ਕਿਸੇ ਤਰ੍ਹਾਂ ਦੀ ਹਾਰਡੀ ਜਾਂ ਕੋਈ ਸਟ੍ਰੈਸ ਸੀ ਦਿਮਾਗ ਤੇ ਜਾਂ ਕੁਝ ਹੋਰ ਸੀ ਉਹ ਸਾਨੂੰ ਨਹੀਂ ਪਤਾ ਸਾਨੂੰ ਜੋ ਹਿਸਟਰੀ ਦਿੱਤੀ ਹੈ ਉਹਨਾਂ ਦੇ ਜਿਹੜੇ ਨਾਲ ਮੁੰਡੇ ਆਏ ਸੀ ਕਿਸੇ ਵੇਲੇ ਕੋਈ ਝਗੜਾ ਹੋਇਆ ਉਹ ਝਗੜਾ ਕਹਿੰਦੇ ਹੱਲ ਹੋ ਗਿਆ ਸੀ ਸਾਡਾ ਉਸ ਤੋਂ ਬਾਅਦ ਕਿਨ ਦੁਕਾਨ ਤੇ ਬੈਠੇ ਹੋਏ ਸੀ ਆਪਣੇ ਅਚਾਨਕ ਬਿਓਸੋ ਕੇ ਡਿੱਗ ਪਏ ਉੱਥੇ ਦੁਕਾਨ ਤੇ ਬਸ ਆ ਸਾਰੀ ਕਹਾਣੀ ਜੀ ਠੀਕ ਹੈ ਜੀ ਧੰਨਵਾਦ ਜੀ